ਖਲਿਪੈ ਨਾ ਹੋ ਕਿ ਦੀ ਮਾਤਾ ਵੱਲੋਂ ਜਿਹੜਾ ਤੇਲ ਚੋਇਆ ਜਾ ਰਿਹਾ ਔਰ ਜਿਵੇਂ ਦਲਜੀਤ ਭਾਈ ਨੇ ਦੱਸਿਆ ਕਿ ਨਾਲ ਖਾ ਮੇਲ ਜਿਹੜਾ ਰਕੀ ਬਣ ਕੇ ਆਏ ਨੇ ਔਰ ਤੁਹਾਨੂੰ ਦਿਖਾ ਰਹੇ ਆ ਕਿ ਦਲਜੀਤ ਸਿੰਘ ਸਾਹਿਬ ਦੇ ਨਾਲ ਜਿਹੜੇ ਆ ਸੰਜੀਤ ਪੋਸ਼ੇ ਨੇ ਬਦੋਂ ਪਹਿਲਾਂ ਜਿਹੜੀ ਚਾਹਤ ਕਿ ਖਰਚ ਬਦੋਂ ਪਤ ਤੇ ਸ਼ਹਿਦ ਸਹਾਇਤਾ ਜਿਹੜੀ ਹੈ ਨਾ ਬਨ ਨੂੰ ਦਿੱਤੀ ਜਾਂਦੀ ਆ ਔਰ ਇਸ ਵਕਤ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ ਸਮਝ ਲੋ ਜੀ ਇਹਦੇ ਨਾਲ ਵਾਲੇ ਬਸ ਕੀ ਲੜਕੀ ਨੂੰ ਪਿਆਰ ਜਿਹੜਾ ਐਨੂੰ ਕਰਕੇ ਸੁਣਾ ਜੈਜੀ ਸਿੰਘ ਬਲਾਂ ਔਰ ਚੂੜੀਆਂ ਚੂੜੀਆਂ ਠੀਕ ਹੈ ਜਾਬੇ ਤੇ ਜਿੱਥੇ ਜਿਹੜਾ ਕਹਾਣੀ ਪਿਆ ਸਭ ਇਹ ਵਾਲਾ ਗੱਲ ਹੋਣ ਦੇ ਬਾਅਦ ਉਹ ਬੁੱਢਾ ਕਰ ਗਿਆ ਜੈਜੀ ਸਿੰਘ ਜਦੋਂ ਚੂੜੀਆਂ ਪੇ ਸਭੀ ਸੀ ਕਮੀ ਜੜੀ ਗਈ ਉਹ ਪੂਰਾ ਡਰ ਗਿਆ ਇਹਨਾਂ ਸੂਰੀਆਂ ਤੋਂ ਤੁਹਾਡੀ ਸਕਰੀਨ ਤੇ ਨੇ ਲੜਕੀ ਵਾਲਾ ਚੂੜੀਆਂ ਜਿਹੜੀਆਂ ਉਹ ਪਾਈਆਂ ਹੋਈਆਂ ਨੇ ਔਰ ਸ਼ਗਨ ਜਿਹੜਾ ਉਹ ਮੇਰਾ ਮਾਮੇ ਦੇ ਰੂਪ ਵਿੱਚ ਪਹਿਲਾ ਸਿਕੰਡ ਜਿਹੜਾ ਦਲਜੀਤ ਸਿੰਘ ਨੇ ਦੇ ਦਿੱਤਾ ਔਰ ਇਸ ਵਕਤ ਤੱਕ ਤੜਕੀ ਦਾ ਬਟੂਆ ਜਿਹੜਾ ਵੀ ਨਾਲ ਮੌਜੂਦ ਆ ਕਾਫੀ ਖੁਸ਼ ਹਾਂਜੀ ਭਾਜੀ ਨਾਮ ਦੱਸੋ ਹਾਂਜੀ ਮੇਰਾ ਨਾਮ ਕਲਮੰਤ ਕੋਰੇ ਜੀ ਦੀ ਧੀ ਦਾ ਵਿਆਹ ਸੀ ਕਿਉਂ ਉਦਾਸੀ ਸੀ ਅੱਜ ਪੰਜਾਬ ਪੁਲਿਸ ਦੇ ਜਵਾਨ ਇੱਥੇ ਕੌਂਜੀ ਨੇ ਹਾਂਜੀ ਦੱਸੋ ਹਾਂਜੀ ਕੱਲ ਨਾ ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ ਐ ਸੋਚਦੇ ਆ ਵੀ ਚਲੋ ਕਿ ਤਰ੍ਹਾਂ ਵੀ ਕਰਨਾ ਆ ਕਿੱਦਾਂ ਨਹੀਂ ਕਰਨਾ ਤੇ ਤੋਂ ਇਹ ਕਾਲ ਸਾਡੇ ਘਰੇ ਕਹਿ ਕੇ ਗਏ ਹੋ ਵੀ ਚਲੋ ਬੇਟੀ ਨੇ ਤੇਹੀ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ ਤੇ ਚਲ ਭੈਣ ਦਾ ਵਧੀਆ ਵਿਆਹ ਹੋਣਾ ਤੇ ਭੈਣ ਟੈਨਸ਼ਨ ਨਾ ਲੈ ਤੇ ਉਹੋ ਹੀ ਤੋਂ ਤੁਸੀਂ ਗੱਲ ਕਹਿ ਕੇ ਗਏ ਤੇ ਚਲੋ ਮੇਰਾ ਵੀਰ ਆਜਾ ਆਇਆ ਸਾਡੇ ਘਰੇ ਪੁਲਸ ਵਾਲਾ ਮੇਰਾ ਵੀਰ ਪੰਜਾਬ ਵੀਰ ਜਲਜੀਤ ਸਿੰਘ ਤੇ ਮੈਂ ਉਹਦਾ ਧੰਨਵਾਦ ਕਰਦੀ ਆ ਵੀ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ ਰਿਸ਼ਤੇਦਾਰ ਭੈਣ ਭਰਾ ਨਹੀਂ ਨਹੀਂ ਭੈਣ ਭਰਾ ਕੋਈ ਨਹੀਂ ਪਹੁੰਚਿਆ ਭੈਣ ਭਰਾ ਮਾਨੇ ਵੀ ਸਾੜਦਾ ਵੀ ਆ ਵੀ ਨਹੀਂ ਆਈ ਨੇ ਜੋਗ ਨਹੀਂ ਹੈਗੇ ਤੇ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ ਤੁਹਾਡਾ ਭਰਾ ਬਣਿਆ ਤੇ ਦਾ ਮਾਮਾ ਬਣਿਆ ਤੇ ਦਾ ਮਾਮਾ ਬਣਿਆ ਹਾਂਜੀ ਪੰਜਾਬ ਪੁਲਿਸ ਦਾ ਹੋਨ ਲੋੜਾਂ ਜਿਹੜੀਆਂ ਜ਼ਰੂਰਤਾਂ ਸੀ ਰੀਤੀ ਰਿਵਾਜ ਜਿਹੜੀਆਂ ਉਹ ਪੂਰੀਆਂ ਹੋ ਰਹੀਆਂ ਹਾਂਜੀ ਪੂਰੀਆਂ ਹੋ ਰਹੀਆਂ ਠੀਕ ਆਪੀ ਠੀਕ ਧੰਨਵਾਦ ਕਰਦੇ ਹਾਂ ਤੁਸੀਂ ਜਿਨ੍ਹਾਂ ਨੇ ਸੇਵਾ ਭੇਜੀ ਹਾਂਜੀ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਹਨਾਂ ਜਿਨ੍ਹਾਂ ਸੇਵਾ ਭੇਜੀ ਆ ਰਜੀਤ ਸਿੰਘ ਟ੍ਰੈਫਿਕ ਐਜੂਕੇਸ਼ਨ ਸੈੱਲ ਦਾ ਮਸਾਤ ਆ ਪਿਛਲੇ ਦੋ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀ ਕਿ ਇੱਕ ਬੱਚੇ ਆ ਜਿਹਦੇ ਇੱਕ ਆਨੰਦ ਕਾਲਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਜਕੇ ਨਹੀਂ ਆ ਸਕੇ ਉਸ ਅਸੀਂ ਪੋਸਟਰ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਸਪਿੰਡ ਸੁਲਤਾਨਪੁਰੇ ਕਿ ਪਹੁੰਚੇ ਆਂ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕਿ ਬਹੁਤ ਹੀ ਬੱਤਰ ਨੇ ਉਹਨਾਂ ਦਾ ਮਕਾਨ ਜਿਹੜਾ ਵਾ 6-7 ਫੁੱਟ ਨਹੀਂ ਵਾ ਔਰ ਜਦੋਂ ਬਰਸਾਤਾ ਹੁੰਦੀ ਆ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹਦਾ ਸੌਵੇਂ ਹੀ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚੁੰਦੀ ਆ ਗਿਲਜੀਤ ਭਾਜੀ ਇਸ ਪਰਿਵਾਰ ਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਹ ਨਹੀਂ ਖੜੀ ਪਰ ਤੁਸੀਂ ਬੈ ਭੈਣ ਦੀ ਧੀ ਦੇ ਮਾਮਾ ਜੀ ਦੇ ਰੂਦੇ ਵਿੱਚ ਪਹੁੰਚੋ ਜੇ ਇਹ ਅ ਇਸ ਪ੍ਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਪਿਓ ਦੀ ਸੇਵਾ ਜਿਹੜੀ ਉਹ ساری ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾ ਸੰਸਕਾਰ ਨਹੀਂ ਹੋ ਸਕਦਾ ਜੀ ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਵ ਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ ਇਹ ਬਹੁਤ ਭਗਾ ਵਾਲੇ ਬੰਦੇ ਨੂੰ ਮਿਲਦੀ ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ ਲੱਖ ਲੱਖ ਸ਼ੁਕਰਾਨਾ ਜਿਨੈ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ ਤੇ ਇਹੋ ਜੀਆਂ ਸਵਾਮਾਂ ਮੈਂ ਇਸੇ ਤਰ੍ਹਾਂ ਕਰਦਾ ਨਾ ਮੈਂ ਤੇ ਪ੍ਰਮਾਤਮਾ ਸੇਵਾ ਦਿੰਦਾ ਦੇਵੇ ਤੇ ਅਸੀਂ ਇਹਨਾਂ ਲੋਕਾਂ ਨਾਲ ਲੋਕਾਂ ਦਾ ਅਸੀਂ ਮੋਢੇ ਦਾ ਮੋਢਾ ਜੋੜ ਕੇ ਇਹੋ ਜਿਹੇ ਕੰਮ ਜਿਹੜੇ ਆਨੰਦ ਕਾਰਜ ਆ ਉਹਨਾਂ ਨੂੰ ਨਿਪਟੇ ਚੜ ਸਕੀ। ਹੋਰ ਵੀ ਜਖਰੀ ਜੀ ਮਿਲੋੜ ਹੋ ਵੀ ਦਾ ਪਰਿਵਾਰ ਨੂੰ ਹਾਂ ਜਰੂਰ ਜੀ ਆਪਾਂ ਜਦੋਂ ਵੀ ਕਿਸੇ ਇਹਨਾਂ ਨੂੰ ਹੀ ਇਹਨਾਂ ਦਾ ਆਨੰਦ ਕਾਰਜ ਹੋ ਜਾਂਦੇ ਆ ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰਤਾਂ ਦਾ ਖੜੇ ਹੋਵਾਂਗੇ ਸਾਡੀ ਟੀਮ ਜਿਹੜੀ ਆ ਉਹ ਅਸੀਂ ਇੱਥੇ ਜਾ ਕੇ ਖੜੇ ਹੋਇਆ ਕਰਾਂਗੇ। ਜਲਦੀਪਾ ਜੀ ਪਹਿਲਾਂ ਪਰਿਵਾਰ ਦੇ ਉਦੇਸ਼ ਕੋ ਦੱਸ ਸੀ ਜਿਹੜੇ ਨੂੰ ਪਰ ਕੋਈ ਪਹੁੰਚੇ ਤਾਂ ਕਿਸ ਤਰ੍ਹਾਂ ਨਿਭਾਉਂਗਾ। ਇਹ ਚਿਹਰੇ ਵਿੱਚ ਵੀ ਜੀ ਤੁਸੀਂ ਤੁਸੀਂ ਮੀਡੀਆ ਵਿੱਚ ਵੇਖ ਲੈਣਾ ਜਿਹੜੀ ਆ ਵੀਡੀਓ ਵਿੱਚ ਕਿਉਂ ਬੱਚੀ ਦੇ ਚਿਹਰੇ ਦੀ ਮਸਕਾਟ ਜਿਹੜੀ ਆ ਉਹ ਸਾਡੀ ਥਕਾਨ ਵੀ ਦੂਤ ਹੋ ਗਈ ਆ ਉਹ ਸਾਨੂੰ ਆਇਆ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ ਨਾ ਕੋ ਟੈਂਟ ਸੀਗਾ ਨਾ ਕੋ ਸਮਾਨ ਸੀਗਾ ਨਾ ਕੋ ਘਾੜ ਵਿੱਚ ਕੋ ਆਇਆ ਗਿਆ ਸੀਗਾ ਤੇ ਅੱਜ ਪਤ ਲੱਗਦਾ ਵੀ ਇਹ ਵਿਆਕੇ ਵਿਆਹ ਆ ਘਰਿਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸ਼ਕਲ ਆਟ ਹੈ ਜੀ ਤੇ ਤੁਸੀਂ ਜਦੋਂ ਪਹੁੰਚੇ ਤੇਲ ਚੋਇਆ ਜਾਂਦਾ ਤੁਹਾਡਾ ਸੁਆਗਤ ਹੁੰਦਾ ਕਿ ਇਹ ਤੇਲ ਜਿਹੜਾ ਚੋਇਆ ਜਾਂਦਾ ਬਹੁਤ ਵੱਡੀ ਹਿੰਦੁਸਤਾਨ ਦੀ ਪਰੰਪਰਾ ਆ ਵੀ ਕਿਸੇ ਦੇ ਅੰਦਰ ਆਧ ਸਰਕਾਰ ਵਿੱਚ ਉਹ ਤੇਲ ਚੋਇਆ ਜਾਂਦਾ ਆਧ ਸਰਕਾਰ ਉਸ ਉਸ ਇਨਸਾਨ ਦਾ ਹੁੰਦਾ ਜਾਂ ਦੇਵ ਦੇਵਤਿਆਂ ਦੇ ਲੋਕੀ ਕਰਦੇ ਆ ਜਾਂ ਬਹੁਤ ਵੱਡੀ ਅਹਿਮੀਅਤ ਹੋਵੇ ਜਾਂ ਸ਼ਖਸੀਅਤ ਹੋਵੇ ਉਹਨਾਂ ਦਿੰਦੇ ਆ ਲੇਕਿਨ ਮੈਂ ਇਸ ਸ਼ਖਸੀਅਤ ਦੇ ਕਾਬਿਲ ਨਹੀਂ ਰਹਾਗਾ ਫਿਰ ਵੀ ਇਹਨਾਂ ਜਿਹੜਾ ਤੇਲ ਚੋਇਆ ਮੈਂ ਬਹੁਤ ਪਾ ਗਵਾਲਾ ਸਾਹਿਬ ਦਾ ਕਿ ਪ੍ਰਮਾਤਮਾ ਨੇ ਮੈਨੂੰ ਇਹੋ ਜੇ ਮੌਕੇ ਤੇ ਮੈਨੂੰ ਇਹੋ ਜਾਂ ਨਿਮਾਣਾ ਬਣਾ ਕੇ ਭੇਜਿਆ ਜਿਨ੍ਹਾਂ ਦੇ ਮੈਨੂੰ ਇੰਨਾ ਆਦਤ ਤੇ ਸਤਿਕਾਰ ਦਿੱਤਾ। ਜਿਨ੍ਹਾਂ ਪਰਿਵਾਰਾਂ ਨੇ ਮਦਦ ਕੀਤੀ ਆ ਗਿਆ ਕਿ ਉਹਨਾਂ ਪਰਿਵਾਰਾਂ ਨੂੰ ਕੀ ਕਹਣਕਾਉ। ਆ ਬਹੁਤ ਬਹੁਤ ਸਾਰੇ ਦਾਨੀ ਸੱਜਣ ਨੇ ਜਿਹੜੇ ਅੱਜ ਸਾਡੇ ਨਾਲ ਮਿਲ ਕੇ ਇਸ ਪਰਿਵਾਰ ਤੱਕ ਜਿਹੜੇ ਹੱਥ ਆ ਉਹ ਪਹੁੰਚੇ ਨੇ ਔਰ ਇਹਨਾਂ ਦੀ ਮਹੱਤਵ ਵੀ ਕੀਤੀ ਆ ਇੱਥੋਂ ਤੱਕ ਕਿ ਕਈਆਂ ਨੇ ਪੈਲਸੀ ਵੀ ਬੁੱਕ ਕਰਾ ਦਿੱਤਾ ਔਰ ਰੋਟੀ ਪਾਣੀ ਦਾ ਪ੍ਰਬੰਧ ਜੋ ਵੀ ਆ ਜਿਹੜੇ ਦਾਨੀ ਸੱਜਣ ਬਾਕੀ ਇਹ ਵੀਡੀਓ ਨੂੰ ਦੇਖ ਰਹੇ ਨੇ ਉਹ ਜਿਹੜੇ ਇਹਨਾਂ ਦੇ ਘਰ ਤੱਕ ਅਪਰੋਚ ਕਰਕੇ 16 ਤਰੀਕ ਤੱਕ ਜੇ ਇਹ ਇਹਨਾਂ ਨਾਲ ਘਰਿਆਂ ਨਾਲ ਰਾਬਤਾ ਕਰਕੇ ਪਿੰਡ ਸੁਲਤਾਨਵਾਲਾ ਅੰਮ੍ਰਿਤਸਰ ਵਿਖੇ ਪਹੁੰਚ ਕੇ ਇਹਨਾਂ ਨਾਲ ਅਪਰੋਚ ਕਰ ਸਕਦੇ ਆ ਤੇ ਅਸੀਂ ਕਿਸੇ ਨੂੰ ਆਪਣਾ ਨਾਂ ਹੀ ਕਾਊਂਟ ਨੰਬਰ ਦਿੰਦੇ ਆ ਨਾ ਅਸੀਂ ਕਿਸੇ ਨੂੰ ਕੋਈ ਇਹੋ ਜਿਹਾ WhatsApp ਨੰਬਰ ਜਾਂ ਕੋਈ Google Pay ਦਿੰਦੇ ਆ ਕਿ ਜਿਹਦੇ ਨਾਲ ਕੋਈ ਕੋਈ ਮਿਸਯੂਜ਼ ਕਰ ਸਕੇ ਇਸ ਪਤਵਾਰ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਦੀ ਹੈਲਪ ਸਿੱਧਾ ਕਰ ਸਕਦਾ ਜੀ ਠੀਕ ਹੈ ਬਾਬਾ ਜੀ ਆਪਣਾ ਨਾਮ ਦੱਸ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਬਾਬਾ ਪੰਜਾ ਸਿੰਘ ਸੁਲਤਾਨਵਿੰਡ ਪੰਜ ਹੱਥਾ ਜੋ ਮਿਸਲ ਬਾਬਾ ਅਨੰਦ ਸਿੰਘ ਪੰਜ ਹੱਥਾ ਚਲਾ ਰਹੇ ਹਾਂ ਸੋ ਅਸੀਂ ਮੀਡੀਆ ਤੇ ਅੱਜ ਹੀ ਹੁਣੇ ਥੋੜੀ ਦੇਰ ਪਹਿਲਾਂ ਇਹ ਵੇਖੀ ਬਾਈਟ ਜਿਹੜੀ ਇਹ ਪਰਿਵਾਰ ਗਰੀਬ ਪਰਿਵਾਰ ਜਿਨ੍ਹਾਂ ਦੇ ਛੱਤ ਵੀ ਜਿਹੜੀ ਬਹੁਤ ਨੀਵੀ ਹੋ ਚੁੱਕੀ ਅੱਧਾ ਕਮਰਾ ਥੱਲੇ ਚਲੇ ਗਿਆ ਜ਼ਮੀਨ 'ਚ ਤੇ ਜਿਹੜਾ ਦੀ ਬੱਚੀ ਦਾ 16 ਤਰੀਕ ਨੂੰ ਆਨੰਦ ਕਾਰਜ ਆ ਤੇ ਬਹੁਤ ਕਮਜ਼ੋਰੀਆ ਘਰ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਕੋਲੋ ਦਿੱਕਤ ਆ ਵਿਆਹ ਸਿਰ ਤੇ ਆ ਗਿਆ ਤੇ ਘਰ ਦੇ ਵਿੱਚ ਕੋਲ ਨਹੀਂ ਪਰ ਭਾਈ ਦਲਜੀਤ ਸਿੰਘ ਜੀ ਜੋ ਸਬ ਇਨਸਪੈਕਟਰ ਤੇ ਉਹਨਾਂ ਦੇ ਨਾਲ ਹੋਰ ਵੀ ਦਾ ਨਹੀਂ ਸੱਜਣ ਵੀਰ ਪਹੁੰਚੇ ਨੇ ਜਿਨ੍ਹਾਂ ਦਾ ਨਾਮ ਹੈ ਨਹੀਂ ਜਾਂਦਾ ਪਰ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਮਤਲਬ ਵੀ ਅੱਗੇ ਲਾ ਕੇ ਇਹ ਸਾਰਾ ਜਿਹੜਾ ਕਾਰਜ ਆ ਆਪਣੇ ਮੋਢਿਆਂ ਤੇ ਚੁੱਕ ਲਿਆ ਤੇ ਇਹ ਜਿਹੜਾ ਕਾਰਜ ਸਤਗੁਰ ਪਾਤਸ਼ਾਹ ਕਿਰਪਾ ਕਰਕੇ ਆਪ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਾ ਲੈਣਗੇ ਅੱਗੇ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਦਾਨੀ ਸੱਜਣ ਵੀਰ ਹੋਰ ਵੀ ਸੇਵਾ ਕਰਨੀ ਚਾਹੁੰਦੇ ਨੇ ਇਹਨਾਂ ਦੀ ਜੋ ਆ ਪਿੱਛੇ ਆਪਾਂ ਵੇਖ ਸਕਦੇ ਹਾਂ ਕਮਰਾ ਜਿਹੜਾ ਅੱਧਾ ਜ਼ਮੀਨ ਦੇ ਵਿੱਚ ਆ ਤੇ ਆਪਾਂ ਉਹ ਇਹਨਾਂ ਦੀ ਛੱਤ ਜਿਹੜੀ ਆ ਉਹ ਬਦਲਾ ਦਈਏ ਜਿਹੜੀ ਰੋਟੀ ਆ ਉਹ ਪਾਤਸ਼ਾਹ ਆਪੇ ਇਹਨਾਂ ਦੇ ਕਰਮਾਂ ਦੀ ਇਹਨਾਂ ਨੂੰ ਦੇ ਜਾਣਗੇ ਜਿਹੜੀ ਇਹਨਾਂ ਦੀ ਛੱਤ ਹੈ ਉਹ ਜਰੂਰ ਬਦਲ ਦੇਣੀ ਚਾਹੀਦੀ ਹੈ ਵਿਆਹ ਧੀ ਦੇ ਵਿਆਹ ਵਾਸਤੇ ਜਿਨ੍ਹਾਂ ਨੇ ਸੇਵਾ ਭੇਜੀ ਉਹਨਾਂ ਦਾ ਧੰਨਵਾਦ ਵੀ ਕਰਾਂਗਾ ਬਿਲਕੁਲ ਜੀ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਖਾਸ ਕਰਕੇ ਭਾਈ ਦਿਲਜੀਤ ਜੀ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਇਹ ਇੱਕ ਇੱਥੇ ਹੀ ਨਹੀਂ ਇਹਨਾਂ ਦੇ ਕੋਲ ਹੋਰ ਵੀ ਜਿੱਥੇ ਵੀ ਇਹਨਾਂ ਦੇ ਕੋਲ ਕੋਈ ਖਬਰ ਪਹੁੰਚਦੀ ਹੈ ਜਿੰਨੇ ਵੀ ਇਹ ਲੋੜਵੰਦਾਂ ਦੀ ਮਤ ਕਰਦੇ ਨੇ ਬਹੁਤ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆਜ ਮੈਂ ਵੇਖਦਾ ਵਾਂ ਕਿ ਪੰਜਾਬ ਪੁਲਿਸ ਦੇ ਇਹੋ ਜਿਹੇ ਬਹੁਤ ਘੱਟ ਜਿਹੜੇ ਮੁਲਾਜ਼ਮ ਨੇ ਜਿਹੜੇ ਲੋਕਾਈ ਦੀ ਸੇਵਾ ਕਰਦੇ ਨੇ ਜਿਹਨੇ ਨਹੀਂ ਤੇ ਬਹੁਤ ਆ ਤੇ ਇਹੋ ਜਿਹੇ ਵੀ ਨਾਕਿਆ ਤੇ ਵੈਨਾ ਵਾ ਜਿਹੜੇ 20-20 ਰੁਪਏ ਵੀ ਲੋਕਾਂ ਕੋ ਕੱਢ ਲੈਂਦੇ ਨੇ ਤੇ ਪਰ ਇਹ ਮੈਂ ਇਹਨਾਂ ਦਾ ਤੁਹਾਨੂੰ ਆਧ ਕਰਦਾ ਵਾਂ ਕਿ ਇਹ ਆਪਣੇ ਕੋਲੋਂ ਆਪਣੇ ਦੇ ਸੰਬੰਧ ਕੱਢ ਕੇ ਤੇ ਲੋਕਾਂ ਦੀ ਜਿਹੜੀ ਗਰੀਬ ਗੁਬਦਿਆਂ ਦੀ ਸੇਵਾ ਕਰਦੇ ਨੇ ਤੇ ਮੈਂ ਸਾਰੇ ਹੀ ਪੰਜਾਬ ਪੁਲਿਸ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਭਾਈ ਦਲਜੀਤ ਵਰਗੀ ਆਪਾਂ ਆਪਣੀ ਛਾਪ ਬਣਾਈਏ ਜਿਹੜੀ ਸਾਡੀ ਛਾਪ ਗਲਤ ਬਣ ਚੁੱਕੀ ਆ ਉਹਨੂੰ ਆਪਾਂ ਖਤਮ ਕਰੀਏ ਜੀ ਹਾਂ ਜੀ ਵੀਰ ਜੀ ਆਪਣਾ ਨਾਮ ਦੱਸੋ ਸੰਤੋਸ਼ ਸਿੰਘ ਕੀ ਕੰਮ ਕਰਦੇ ਆਪੇ ਕਿਸਾਪਾ ਨਗਾ ਪਰਿਵਾਰ ਵਾਲੀ ਤੁਹਾਨੂੰ ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ 10 ਵਜੇ ਦੇਰਾ ਕੇਸਾ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਜੀ ਤੇ ਜਿੰਨੇ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਤੇ ਉਹਨਾਂ ਨੂੰ ਲੋੜ ਹੈਗੀ ਹੈ ਤਾਂ ਇਹ ਕਿ ਕੋਈ ਗੱਲ ਨਹੀਂ ਗਈ ਜਦੋਂ ਜਿੱਥੇ ਕਹਿੰਦੇ ਸੀ ਤਿਆਰ ਹੋ ਜਾਂਦੇ ਸਾਨੂੰ ਕੋਈ ਦਿੱਕਤ ਨਹੀਂ ਗਈ ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ ਧੀ ਦਾ ਵਿਆਹ ਹੈ ਜੀ ਕਿਵੇਂ ਦੇਖਦੇ ਹੋ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਪਰ ਤੁਸੀਂ ਪਹੁੰਚੋ ਰਹੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਵੱਡੇ ਪੈਸਾ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨਾਂ ਦੀ ਅੱਜ ਹੋਈ ਹੈ ਹਮੇਸ਼ਾ ਹੀ ਇਸ ਤਰ੍ਹਾਂ ਦੇ ਦਾਨ ਪਹੁੰਚਾ ਰਹੇ ਬਿਲਕ ਮੈਨੂੰ ਵੀ ਦੇਖ ਰਿਹਾ ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ ਅੱਜ ਜਿਹੜੀ ਹੈ ਚਿਹਰੇ ਸਹੀ ਨਹੀਂ ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ ਕੋਈ ਗੱਲ ਨਹੀਂ ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤਾਂ ਸਾਰੀ ਦੁਨੀਆ ਪਲੇ ਰਿਸ਼ਤੇਦਾਰੀ ਆਪਣੀ ਫੈਮਲੀ ਆ ਇਹੋ ਜੀ ਕੋਈ ਦਿੱਕਤ ਨਹੀਂ ਕੀ ਲੱਗਦਾ ਨਹੀਂ ਕਿ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ ਬਿਲਕੁਲ ਹੈਗਾ ਜੀ ਬਿਲਕੁਲ ਹੈਗਾ ਸਾਰ ਰੱਬ ਹੈਗਾ ਹੀ ਆ ਇਦਾਂ ਦਾ ਰੱਬ ਨੇ ਤਾਂ ਕੱਲਾ ਕਿ ਇਹਨੂੰ ਛੱਡਿਆ ਹੀ ਨਹੀਂਗਾ ਜੀ ਇਹ ਗੁਲਜੀਪਾ ਜੀ ਵੀ ਪਹੁੰਚੇ ਨੇ ਮਦਦ ਵਾਸਤੇ ਕੀ ਗੱਲ ਇਹ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਜੀ ਹਾਂ ਸਭ ਤੋਂ ਜ਼ਿਆਦਾ ਰੋਲ ਹੀ ਨਾ ਦੇਹਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ ਜਰੂਰ ਹੀ ਜੇ ਸੇ ਲੋੜਵੰਦ ਪਰਿਵਾਰ ਨੂੰ ਲੋੜ ਹੋਵੇ ਜਰੂਰ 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 ਜਸ ਲਾਇਕ ਹੋਵਾਂਗੇ ਜਰੂਰ ਸੇਵਾ ਕਰਾਂਗੇ